ਪੰਜਾਬ ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ ਦੋ ਸੌ ਪੰਤਾਲੀ ਕਰੋੜ ਰੁਪਏ ਕੀਤੇ ਗਏ ਜਾਰੀ ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
ਦੋ ਲੱਖ ਇਕੱਤੀ ਹਜ਼ਾਰ ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ ਬਾਨਵੇਂ ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਅਰਦਾਸਾਂ ਜਿਹੜੀਆਂ ਅੱਜ ਆਪਾਂ ਨੂੰ ਪ੍ਰ- ਪ੍ਰਸ਼ੰਸਕਾਂ ਨੇ ਕੀਤੀਆਂ ਸੀਗੀਆਂ ਸਿੱਧੂ ਲਈ, ਪੂਰੀਆਂ ਹੋਈਆਂ ਨੇ, ਅੱਜ ਲੋਹੜੀ ਮਨਾਈ ਹੈ ਆਪਾਂ।
ਬਿਲਕੁਲ ਜੀ, ਬੜਾ ਚੰਗਾ ਲੱਗਦਾ ਹੈ। ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰੇ ਪੱਤਰਕਾਰ ਭਰਾਵਾਂ ਨੂੰ, ਸਾਰੀ ਪਬਲਿਕ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਦੇਸ਼ ਵਿਦੇਸ਼ ਵਸਦੇ ਸਾਡੇ ਚਾਹਣ ਵਾਲਿਆਂ ਨੂੰ ਸਭ ਤੋਂ ਪਹਿਲਾਂ ਲੋਹੜੀ ਦੀਆਂ ਮੁਬਾਰਕਾਂ ਦਿੰਦਾ। ਠੀਕ ਹੈ, ਅੱਜ ਅਸੀਂ ਨਵੇਂ ਜੀਤ ਦੀ ਪਹਿਲੀ ਲੋਹੜੀ ਦੇ ਉੱਤੇ ਉਹਨੂੰ ਖੁਸ਼ ਜੀ ਆਇਆਂ ਕਹਿੰਦੇ ਵੀ ਹਾਂ। ਬੇਸ਼ੱਕ ਭਰੇ ਮਨ ਦੇ ਨਾਲ ਵੀ ਹੈਗਾ ਹੈ ਨਾ, ਅਸੀਂ ਉਸ ਕਮੀ ਨੂੰ ਪੂਰਾ ਤਾਂ ਨਹੀਂ ਕੀਤਾ, ਲੇਕਿਨ ਫਿਰ ਵੀ ਸ਼ੁਕਰਾਨਾ ਕਰਦੇ ਹਾਂ ਅਕਾਲ ਪੁਰਖ ਦਾ ਕਿ ਉਹਨੇ ਸਾਨੂੰ ਇੰਨੇ ਜੋਗੇ ਕੀਤਾ ਕਿ ਅਸੀਂ ਇਹਨਾਂ ਤਿਉਹਾਰਾਂ ਨੂੰ ਮਨਾਉਂਦੇ ਰਹੀਏ। ਔਰ ਹਮੇਸ਼ਾ ਵੱਡੇ ਪੁੱਤ ਦੀ ਯਾਦ ਤਾਂ ਕੁਦਰਤੀ ਗੱਲ ਹੈ, ਜਦੋਂ ਕੋਈ ਵੀ ਅਸੀਂ ਇਹਦਾ ਖੁਸ਼ੀ ਸ਼ੇਅਰ ਕਰਾਂਗੇ, ਸਾਂਝੀ ਕਰਾਂਗੇ, ਉਹ ਤਾਂ ਸਾਹਮਣੇ ਖਲੋਂਦਾ ਹੀ ਆ ਕੇ। ਤਾਂ ਮੈਂ ਸਾਰੇ ਤੁਹਾਡੇ ਮਾਧਿਅਮ ਦੇ ਜ਼ਰੀਏ ਦੇਸ਼ ਵਿਦੇਸ਼ ਦੀਆਂ ਸੰਗਤਾਂ ਸਾਰੀਆਂ, ਸਾਡੇ ਇੱਥੋਂ ਦੇ ਭਰਾ ਸਾਰੇ, ਜਿਨ੍ਹਾਂ ਨੇ ਕਰੋੜਾਂ ਲੋਕਾਂ ਨੇ ਦੁਆਵਾਂ ਕੀਤੀਆਂ ਔਰ ਆਪਾਂ ਨੂੰ ਅਕਾਲ ਪੁਰਖ ਨੇ ਅਰਦਾਸ ਆਪਣੀ ਕਬੂਲ ਕਰਦੇ ਹੋਏ ਆਪਾਂ ਨੂੰ ਵਸਦਿਆਂ ਦੇ ਵਿੱਚ ਕੀਤਾ, ਮੈਂ ਤੁਹਾਡਾ ਸਾਰਿਆਂ ਦਾ ਭਰਾ ਭੈਣ ਭਰਾਵਾਂ ਦਾ ਜਿਹੜਾ ਸ਼ੁਕਰਾਨਾ ਅਦਾ ਕਰਦੇ ਹਾਂ ਇਸ ਗੱਲ ਤੇ, ਤੇ ਲੋਹੜੀ ਦੀ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ।
ਠੀਕ ਹੈ ਜੀ, ਧੰਨਵਾਦ ਸਰ।
ਇੱਕ ਗੀਤ ਦੀ ਵੀ ਕਹਿੰਦੇ ਸ਼ੂਟਿੰਗ ਹੋ ਰਹੀ ਹੈ ਜੀ, ਗੀਤ ਦੀ ਵੀ ਸ਼ੂਟ ਕੀਤਾ ਜਾ ਰਿਹਾ ਜੀ, ਕਦੋਂ ਜਿਹੜਾ ਇਹ ਗੀਤ ਆ ਜਾਊਗਾ ਜੀ?
ਅਸੀਂ ਸੋਚਿਆ ਸੀ ਪਹਿਲਾਂ ਪਹਿਲਾਂ ਤਾਂ ਮੇਰੀ ਇਹ ਇੱਛਾ ਸੀ ਵੀ ਮੈਂ ਮੇਰਾ ਬਰਥਡੇ ਹੁੰਦਾ ਪੰਜ ਤਰੀਕ ਦਾ, ਅਸੀਂ ਪਹਿਲਾਂ ਤੋਂ ਸ਼ੁਭਦੀਪ ਦੇ ਹੁੰਦੇ ਹੀ ਸਾਡੀ ਇੱਕ ਰੀਤ ਜੀ ਸੀ ਵੀ ਅਸੀਂ ਜਾਂ ਉਹਦੇ ਬਰਥਡੇ ਤੇ ਜਾਂ ਉਹਦੀ ਮਾਂ ਦੇ ਜਨਮ ਦਿਨ ਤੇ ਕਿਸੇ ਨਾ ਕਿਸੇ ਦਿਨ ਤੇ ਛੱਡਦੇ ਹੁੰਦੇ ਸੀ ਗਾਣਾ, ਪਰੰਤੂ ਸਮੱਸਿਆਵਾਂ ਰਹੀਆਂ ਕਿ ਅਸੀਂ ਵੀਡੀਓ ਸ਼ੂਟ ਨਾ ਕਰ ਪਾਏ ਮੌਸਮ ਦੀ ਵਜ੍ਹਾ ਦੇ ਨਾਲ, ਕਈ ਕਾਰਨ ਲੇਟ ਹੋ ਗਏ ਹਨਾ। ਤਾਂ ਹੁਣ ਅਸੀਂ ਅੱਜ ਹੀ ਲੋਹੜੀ ਦੇ ਨਾਲ ਨਾਲ ਜਿਹੜਾ ਵੀਡੀਓ ਸ਼ੂਟ ਕਰ ਰਹੇ ਹਾਂ ਸਾਰੇ, ਤੇ ਮੇਰਾ ਖਿਆਲ ਹੈ ਜਨਵਰੀ ਜਨਵਰੀ 'ਚ ਤੁਹਾਨੂੰ ਅਸੀਂ ਗਾਣਾ, ਬਹੁਤ ਵੱਡਾ ਗਾਣਾ ਸ਼ੁਭਦੀਪ ਦਾ, ਕੰਪਲੀਟ ਗਾਣਾ ਹੈ, ਤੇ ਉਹਨਾਂ ਨੇ ਆਪਣੀ ਆਵਾਜ਼ 'ਚ ਰਿਕਾਰਡ ਕੀਤਾ ਹੋਇਆ ਪੂਰਾ ਫੁੱਲ ਗਾਣਾ, ਜਿਹੜਾ ਹਾਲੇ ਤੱਕ ਲੀਕ ਨਹੀਂ ਹੋਇਆ ਕਦੇ ਵੀ, ਪਰ ਤੁਹਾਨੂੰ ਬਹੁਤ ਵਧੀਆ ਲੱਗੂਗਾ। ਅਸੀਂ ਉਮੀਦ ਕਰਦੇ ਵੀ ਬਿਲਬੋਰਡ ਤੱਕ ਕੜਾਕਾ ਸੁਣੂਗਾ ਗਾਣੇ ਦਾ।
ਨਹੀਂ, ਮਾਹੌਲ ਤਾਂ ਚਲੋ ਅਹ ਤੁਹਾਨੂੰ ਦਿਖੀ ਹੈ, ਮਾਤਾ ਭਾਵੁਕ ਹੋ ਗਈ ਸੀਗੇ ਵੱਡੇ ਸਿੱਧੂ ਨੂੰ ਯਾਦ ਕਰਕੇ। ਪਰ ਅਸੀਂ ਸ਼ੁਭ ਦੀ ਜਿਹੜੀ ਛੋਟੇ ਸਿੱਧੂ ਦੀ ਲੋਹੜੀ ਜੀ ਮਨਾਈ ਹੈ, ਅਹ ਰਿਸ਼ਤੇਦਾਰ ਆਏ ਨੇ ਜੇ ਪਰਿਵਾਰ ਬੈਠਾ ਜੁੜ ਕੇ, ਤੇ ਜਿੱਥੇ ਉਹਦੇ ਮਤਲਬ ਅੱਜ ਯਾਦ ਕਰਕੇ ਭਾਵੁਕ ਵੀ ਮਾਤਾ ਹੋਈ ਹੈ, ਸਾਨੂੰ ਵੀ ਯਾਦ ਉਹਦੀ ਬਹੁਤ ਆ ਰਹੀ ਹੈ ਜੇ ਅੱਜ ਉਹ ਹੁੰਦੇ। ਪਰ ਅਸੀਂ ਇੱਥੇ ਪਰਮਾਤਮਾ ਕੋਲ ਅਰਦਾਸ ਵੀ ਕਰਾਂਗੇ ਵੀ ਉਹ ਛੋਟਾ ਸਿੱਧੂ ਵੀ ਉਹਨਾਂ ਲੀਹਾਂ ਤੇ ਚੱਲ ਕੇ ਸਾਡੇ ਪਿੰਡ ਦਾ ਓਨਾ ਹੀ ਨਾਮ ਰੋਸ਼ਨ ਕਰੇ ਜਿਵੇਂ ਸਾਡੇ ਵੱਡੇ ਸਿੱਧੂ ਨੇ ਕੀਤਾ ਸੀਗਾ। ਤੇ ਅੱਜ ਜਿਹੜਾ ਖੁਸ਼ੀ ਦਾ ਮਾਹੌਲ ਹੈ, ਨਾਲ ਯਾਦ ਵੀ ਕਰਕੇ ਮਨ ਵੀ ਭਰਿਆ, ਕਿਉਂਕਿ ਸਿੱਧੂ ਅੱਜ ਸਾਡੇ ਵਿੱਚ ਨਹੀਂ ਹੈਗੇ।
ਪਾਲੀ, ਤੁਸੀਂ ਵੱਡੇ ਸਿੱਧੂ ਦਾ ਬਚਪਨ ਵੀ ਦੇਖਿਆ ਸੀ, ਉਹਨਾਂ ਨਾਲ ਵੀ ਬਚਪਨ ਦੇ ਵਿੱਚ ਰਹੇ ਹੋ।
ਬਿਲਕੁਲ ਬਿਲਕੁਲ ਬਾਈ, ਉਹਨਾਂ ਬਹੁਤ ਮਤਲਬ ਉਹਨਾਂ ਦਾ ਛੋਟੇ ਹੁੰਦਿਆਂ ਤੋਂ ਪਿਆਰ ਸੀਗਾ, ਛੋਟੇ ਹੁੰਦਿਆਂ ਤੋਂ ਆਵਾਜਾਈ ਇਹਨਾਂ ਨਾਲ ਲੱਗੀ ਰਹਿੰਦੀ ਸਾਡੀ, ਤੇ ਉਹ ਬਹੁਤ ਵਧੀਆ ਨੇਚਰ ਸੀਗਾ ਜੀ। ਉਹ ਮਤਲਬ ਹਰੇਕ ਬੰਦੇ ਨੂੰ ਅਹ, ਬਹੁਤ ਮਤਲਬ ਇੱਜ਼ਤ ਦਿੰਦਾ ਸੀਗਾ ਜੀ।
ਹੂੰ। ਅੱਜ ਛੋਟੇ ਸਿੱਧੂ ਨੂੰ ਵੀ ਉਸੇ ਬਚਪਨ ਦੇ ਵਿੱਚ ਦੇਖ ਰਹੇ ਹੋ, ਕਿਸ ਤਰ੍ਹਾਂ ਦਾ ਉਹ?
ਨਹੀਂ, ਬਹੁਤ ਮਤਲਬ ਇਹ ਵੀ ਕੂਟ ਆ ਜਵਾਕ ਬਹੁਤ, ਉਹਨਾਂ ਦੀਆਂ ਹਰਕਤਾਂ ਜਮਾਂ ਸੇਮ ਉਹੀ। ਤੇ ਮਤਲਬ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਵੀ ਅਹ, ਉਨੀ ਉਹਨਾਂ ਲੀਹਾਂ ਤੇ ਚੱਲ ਕੇ ਤੇ ਸਾਡੇ ਪਿੰਡ ਦਾ ਨਾਮ ਰੋਸ਼ਨ ਕਰੇ।
ਹਾਲੇ ਗੀਤ ਵੀ ਆਉਂਦੇ ਰਹਿੰਦੇ ਨੇ ਸਿੱਧੂ ਦੇ ਲਗਾਤਾਰ, ਅੱਜ ਵੀ ਪਤਾ ਲੱਗਿਆ ਸੀ ਕੁਛ।
ਬਸ ਥੋੜ੍ਹੇ, ਹਾਂਜੀ ਹਾਂਜੀ, ਅੱਜ ਸ਼ੂਟ ਵੀ ਚੱਲੀ ਜਾਂਦਾ ਬਾਈ ਦੇ ਗੀਤ ਦਾ, ਤੇ ਬਸ ਥੋੜ੍ਹੇ ਦਿਨਾਂ ਤੇ ਹੀ ਤੁਹਾਨੂੰ ਨਵਾਂ ਗੀਤ ਅਹ, ਸੁਣਨ ਨੂੰ ਦੇਵਾਂਗੇ ਬਾਈ ਦਾ।